गोरस <ELLOP> ਹਾਂ ਤੁਸੀਂ ਬਰ ਬੇਟੂ ਬਰ ਦਮ ਬਸਤ ਹੋਇਆ ਇਹ ਪਾਦਾ ਰ ਸਾਮਾਨ ਲਈ ਜਦੋਂ ਤੁਸੀਂ ਹੱਸੇ ਕਿ ਅੰਦਰ ਉਹ ਸਟਿਕ ਜ਼ਾਰਾ ਕੋਟਾ ਫਲੇ ਹਿਲ ਆਪਣਾ ਹਟੇ ਇਹ ਵੀ ਜ਼ੋਰ ਹੈ ਜੋ ਤਾਈ ਇਹ ਬੇਸਿਕ ਹੈਗਾ ਬਈ ਤੁਸੀਂ ਸੀਰੀਅਸਲੀ ਇਹ ਬੇਸਿਕ ਹੈਗਾ ਇਸ ਨੂੰ ਤੁਸੀਂ ਕਰਦੇ ਤੁਸੀਂ ਅੱਗੇ ਲਿਸਟ ਕਰਨਾ ਕੀ ਲੋੜ ਹੈ

नहीं नहीं अभी आपको रसोमी दिया था ओके ये

uh <clears throat>